ਆ ਜਿਹੜੀ ਸੋਇਆ ਚਾਪ ਖਾਂਦੇ ਆਪਾਂ, ਦੇਖ ਲਓ ਕਿਵੇਂ ਬਣਦੀ ਆ। ਆ ਕਿਵੇਂ ਜੇਰ ਵਾਂਗੂ ਉਹਨੂੰ ਖਿੱਚੀ ਫਿਰਦੇ ਨੇ। ਆ ਮੈਦਾ ਪਾਤਾ ਮਸ਼ੀਨ 'ਚ, ਦੇਖ ਕਿਵੇਂ ਗੁੰਨ ਰਹੇ ਨੇ ਇਹਨੂੰ। ਕੋਈ ਸੋਇਆ ਸੋਇਆ ਨਹੀਂ ਹੁੰਦੀ, ਮੈਦਾ ਹੁੰਦਾ ਪਿਓਰ। ਆ ਇੱਕ ਡੰਗਰਾਂ ਵਾਲੇ ਚੁਬੱਚੇ 'ਚ ਦੇਖ ਲਓ ਸਿੱਟਦਾ ਗੁੰਨਿਆ ਹੋਇਆ ਆਟਾ ਕਿਵੇਂ, ਫਿਰ ਪੈਰਾਂ ਨਾਲ ਉਹਨੂੰ ਲਤੜ ਕੇ ਉਹਦਾ ਪਾਣੀ ਕੱਢਿਆ। ਕੋਈ ਸਫਾਈ ਨਹੀਂ, ਦੇਖ ਲਓ। ਇਹ ਭੈਣ ਦਾ ਠੇਕਾ ਲੈ ਰੱਖਿਆ ਆਪਾਂ ਨੂੰ। ਦੇਖ ਲਓ ਕਿਵੇਂ ਜਿਵੇਂ ਜ਼ਹਿਰ ਪਈ ਹੋਵੇ ਡੰਗਰ ਦੀ। ਆਹ ਦੇਖ ਲਓ, ਪੈਰਾਂ ਨਾਲੇ ਮਿੱਧ ਰਹੇ ਨੇ ਉਹਨੂੰ। ਆਹ ਕਿਵੇਂ ਖਿੱਚੀ ਫਿਰਦਾ ਦੇਖ ਲਓ ਬੜਾ। ਐਵੇਂ ਸੋਇਆ ਚਾਪ ਬਣਦੀ ਆ ਇਹ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਖਾਈ ਚੱਲੋ। ਕੋਈ ਚੱਪਲਾਂ ਨਹੀਂ ਕੱਢੀਆਂ, ਦੇਖ ਲਓ ਕਿਵੇਂ ਪਾਈ ਬੈਠੇ ਨੇ। ਆਹ ਲਓ, ਦੇਖ ਲਓ ਕਿਵੇਂ ਲਪੇਟ ਰਹੇ ਨੇ ਉਹਨੂੰ, ਚੱਪਲਾਂ ਪਾਈਆਂ ਹੋਈਆਂ ਨੇ, ਹੱਥਾਂ 'ਚ ਕੋਈ ਉਹ ਨਹੀਂ, ਸੜੇ ਹੋਏ ਹੱਥ ਨੇ ਇਹਨਾਂ ਦੇ ਭੈਣ ਚੋਦਾਂ ਦੇ। ਲਓ, ਬਣ ਕੇ ਤਿਆਰ ਆ ਸੋਇਆ ਚਾਪ ਤੁਹਾਡੀ। ਐਵੇਂ ਬਣਦੀ ਆ ਸੋਇਆ ਚਾਪ, ਜਿਹੜੇ ਖਾਣ ਦੇ ਸ਼ੌਕੀਨ ਨੇਗੇ। ਕਈ ਤਾਂ ਇਹੋ ਜਿਹੇ ਬੰਦੇ ਨੇ, ਰੋਜ਼ ਇਹਨਾਂ ਨੇ ਖਾ ਕੇ ਆਉਣੀ ਆ ਸੋਇਆ ਚਾਪ। ਮੈਂ ਜੇ ਸੋਇਆ ਚਾਪ ਖਾ ਕੇ, ਕੋਈ ਸੋਇਆ ਚਾਪ ਨਹੀਂ ਹੁੰਦੀ, ਉਹ ਨਿਰਾ ਮੈਦਾ ਹੁੰਦਾ ਆ ਬਣਦਾ। ਹੁਣ ਤੁਸੀਂ ਨੇ ਦੇਖ ਲਿਆ ਕਿਵੇਂ ਬਣਦਾ ਗਾ। ਇਹ ਦਾ ਠੇਕਾ ਲੈ ਰੱਖਿਆ ਆਪਾਂ ਨੂੰ। ਜਿਹੜੇ ਸੋਇਆ ਚਾਪ ਖਾਣ ਦੇ ਸ਼ੌਕੀਨ ਨੇ, ਦੇਖ ਲਓ ਕਿਵੇਂ ਖਿੱਚੀ ਫਿਰਦਾ ਸੀ ਉਹ, ਜਿਵੇਂ ਕੁੱਤੇ ਜੇਰ ਨੂੰ ਖਿੱਚ ਲੈਂਦੇ ਨੇ, ਐਵੇਂ ਖਿੱਚੀ ਫਿਰਦੇ ਤੇ। ਉਹ ਸੜਿਆ ਜਿਹਾ ਫਰਸ਼ ਆ, ਉਹ 'ਤੇ ਉੱਪਰੇ ਖਿੱਚੀ ਫਿਰਦੇ ਤੇਗੇ ਮੈਦੇ ਨੂੰ। ਵੀ ਇਹਦੀਆਂ ਚੀਜ਼ਾਂ ਖਾਣ ਤੋਂ ਗੁਰੇਜ਼ ਕਰਿਆ ਕਰੋ, ਥੋੜ੍ਹਾ ਜਿਹਾ ਬਚਿਆ ਕਰੋ ਐਵੇਂ ਦੀਆਂ ਚੀਜ਼ਾਂ ਖਾਣ ਤੋਂ। ਆਪਦਾ ਵਧੀਆ ਚੀਜ਼ ਖਾਓ ਘਰੇ, ਜੋ ਸਰਦਾ ਗਾ ਸਾਰੋ, ਨਾ ਐਵੇਂ ਗੰਦ ਮੰਦ ਖਾਇਆ ਕਰੋ।